ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ, Aujla transport driver helpline ਤੇ ਤੁਹਾਡਾ ਸਵਾਗਤ ਆ, ਹੁਕਮ ਕਰੋ ਜੀ।
ਇੱਕ ਮਿੰਟ। ਹੈਲੋ, ਹਾਂਜੀ ਬਾਈ ਜੀ, ਮੈਂ ਗੱਡੀ ਭਰੀ ਸੀਗੀ ਆਪਣਾ ਅਮਰੋਹੇ ਤੋਂ, ਠੀਕ ਹੈ ਜੀ,
ਇਹ ਅਮਰੋਹਾ, ਅਮਰੋਹਾ, ਇੱਕ ਮਿੰਟ ਜੀ, ਅਮਰੋਹਾ ਯੂਪੀ ਤੋਂ
ਯੂਪੀ ਤੋਂ, ਜੋ ਆਪਣਾ ਇਹ ਇੱਥੇ ਨੂੰ ਪੈਂਦਾ ਜੋਏ ਕੋਲ ਨੂੰ ਅਮਰੋਹਾ। ਟਮਾਟਰ ਚੱਲ ਰਿਹਾ ਜ਼ਿਮੀਂਦਾਰਾਂ ਦਾ, ਕਾਫੀ ਤਕੜੀ ਖੇਤੀ ਹੈ ਇਹਦੀ ਉੱਤੇ। ਠੀਕ,
ਟਮਾਟਰ, ਠੀਕ ਹੈ ਜੀ। ਕਿੱਥੇ ਦਾ ਜੀ?
ahemdabad।
ahemdabad Gujarat ਵਾਸਤੇ, ਅਮਰੋਹੇ ਤੋਂ ahemdabad।
ਹਾਂ ਜੀ, ਭਾੜਾ ਲਾਇਆ ਨਾ ਅਠੱਤੀ ਹਜ਼ਾਰ, ਪੰਜ ਹਜ਼ਾਰ ਰੁਪਈਆ ਇਨਾਮ ਲਾਇਆ ਵੀ ਜੇ ਤੂੰ ਪੰਦਰਾਂ ਘੰਟੇ 'ਚ ਗੱਡੀ ਲਾ ਦੇਗਾ ਤਾਂ ਤੈਨੂੰ ਪੰਜ ਹਜ਼ਾਰ ਇਨਾਮ ਲਾਵਾਂਗੇ ਜੀ।
ਅਮਰੋਹੇ ਤੋਂ ahemdabad ਦਾ ਸਫ਼ਰ ਕਿੰਨਾ ਪੈਂਦਾ ਜੀ?
ਗਿਆਰਾਂ ਸੌ ਕਿਲੋਮੀਟਰ,
ਗਿਆਰਾਂ ਸੌ ਕਿਲੋਮੀਟਰ, ਪੰਦਰਾਂ ਘੰਟੇ।
ਪੰਦਰਾਂ ਘੰਟੇ। ਤੇ ਮੈਂ ਕਾਰ ਵੀ ਨਹੀਂ ਪਹੁੰਚਦੀ ਹੈਗੀ।
ਬਾਈ ਜੀ ਕਾਰ ਵੀ ਨਹੀਂ, ਕਾਰ ਵੀ ਨਹੀਂ ਪਹੁੰਚਦੀ।
ਫਿਰ ਮੈਂ ਇਹਨੂੰ ਕਿਹਾ ਵੀ ਜੇ ਤੇਰੀ ਕੋਸ਼ਿਸ਼ ਕਰੂੰਗਾ, ਅਗਰ ਤੇਰੀ ਪੰਦਰਾਂ ਘੰਟੇ ਦੀ ਗੱਡੀ ਲੱਗ ਗਈ ਤਾਂ ਮੈਂ ਲਾਉਂਗਾ। ਮੈਂ ਕਿਤੇ ਦੋ ਡਰਾਈਵਰ ਸੀਗੇ, ਅਸੀਂ ਕਿਤੇ ਭੈਣ ਚੋ ਪਿਸ਼ਾਬ ਵੀ ਨਹੀਂ ਚੱਜ ਨਾਲ ਕਰਿਆ। ਮੈਂ ਤੈਨੂੰ ਸਹੀ ਕਹਾਂ, ਰੋਟੀ ਨਹੀਂ ਖਾਧੀ ਚੌਵੀ ਘੰਟੇ।
ਠੀਕ ਆ ਜੀ।
ਅਸੀਂ ਉਤੋਂ ਜਿਉਂ ਤੁਰੇ ਜਿਉਂ, ਫਿਰ ਟੈਂਕੀ ਮੇਰੀ ਤਿੰਨ ਸੌ ਪੈਂਹਠ ਲੀਟਰ ਦੀ ਆ, ਮੈਨੂੰ ਰਾਹ 'ਚ ਪੰਦਰਾਂ ਹਜ਼ਾਰ ਦਾ ਤੇਲ ਲੈਣਾ ਪੈ ਗਿਆ। ਗੱਡੀ ਭਜਾ ਭਜਾ ਕੇ ਸਾਰੀ ਉਹ ਤਿੰਨ ਦੀ ਐਵਰੇਜ ਆਈ ਆ ਤੇਲ ਤਾਂ।
ਤੁਸੀਂ ਉਹ ਆਓ ਸਾਢੇ ਛੇ ਛੇ ਦੀ ਐਵਰੇਜ ਆ ਤੁਹਾਡੀ ਇਹ ਸੋਲਾਂ ਬਾਰਾਂ ਗੱਡੀਆਂ ਦੀ।
ਹਾਂ ਨਾ ਉੱਨੀ ਪੰਦਰਾਂ ਹੈ, ਛੇ ਦੀ ਐਵਰੇਜ ਹੈ ਇਹਦੀ। ਜਦ ਗੱਡੀ ਅੱਸੀ ਨੱਬੇ ਤੇ ਬਾਈ ਜੀ ਚੱਲਣੀ ਆ ਤਾਂ ਇਹ ਕਿਹੜੇ ਹਿਸਾਬ ਨਾਲ ਮਤਲਬ ਐਵਰੇਜ ਦੇ ਦੂਗੀ? ਦਸ ਹਜ਼ਾਰ ਦਾ ਮੇਰਾ ਤੇਲ ਵੱਧ ਲੱਗਿਆ।
ਤੁਸੀਂ ਕਿੰਨੇ ਘੰਟੇ 'ਚ ਬਾਈ ਜੀ ਗੱਡੀ ਵਾੜਤੀ?
ਅਸੀਂ ਪਾੜਤੀ ਬਾਈ ਜੀ, ਅਸੀਂ ਤੁਰੇ ਸੀਗੇ ਉੱਥੋਂ ਰਾਤ ਨੂੰ ਸਾਢੇ ਦਸ ਵਜੇ ਪਰਸੋਂ,
ਠੀਕ ਆ ਜੀ।
ਅਸੀਂ ਉਰੇ ਰਾਤ ਆਏ ਆ ਸਾਢੇ ਨੌ ਵਜੇ,
ਸਾਢੇ ਦਸ ਵਜੇ, ਸਾਢੇ ਨੌ ਵਜੇ ਤੁਸੀਂ ਗੱਡੀ ਬਾਈ ਕੁ ਘੰਟਿਆਂ 'ਚ ਵਾੜਤੀ।
ਬਾਈ ਘੰਟੇ ਹੀ ਪਾੜਦੀ। ਆਮ ਇਹ ਚੌਵੀ ਘੰਟਿਆਂ ਦਾ ਟਾਈਮ ਦਿੰਦੇ ਆ ਇਹ ਇੱਕ।
ਠੀਕ ਹੈ। ਹਾਂ, ਚੌਵੀ ਘੰਟੇ ਦਾ ਟਾਈਮ ਹੈ ਜੀ। ਇਹ ਗੁਜਰਾਤ ਤੋਂ ਵੀ ਆਪਾਂ ਲੈ ਕੇ ਆਉਂਦੇ ਆ, ਮਿਰਚ ਮੁਰਚ ਚੱਲਦੀ ਹੁੰਦੀ ਹੈ ਜਦ, ਚੌਵੀ ਘੰਟੇ ਦਾ ahemdabad ਦਾ ਟਾਈਮ ਆ ਜੀ।
ਹਾਂਜੀ ਹਾਂ, ahemdabad ਚੋਂ ਬਾਈ ਘੰਟਿਆਂ 'ਚ ਮੈਂ ਗੱਡੀ ਵਾੜਤੀ ਤੇ ਨਾਮ ਨਹੀਂ ਅਮਰੋਹੇ ਤੋਂ।
ਅਮਰੋਹੇ ਤੋਂ। ਹਾਂਜੀ।
ਤੇ ਅਸੀਂ ਪੱਤੇ ਤੋੜ ਆਏ ਆ ਬਾਇਆ ਆਪਣਾ ਰਾਜਸਥਾਨ ਹੋ ਗਏ, ਜੈਪੁਰ ਹੋ ਗਏ, ਠੀਕ ਆ, ਉਹਦੇ ਪਰ ਉਹਦੇ ਪਰ ਹੋ ਗਿਆ ਹੈ।
ਠੀਕ ਹੈ ਜੀ।
ਭਾੜਾ ਤਾਂ ਦੇ ਦਿੱਤਾ ਇਹਨੇ, ਠੀਕ ਆ ਜੀ, ਤੇਈ ਹਜ਼ਾਰ ਬੈਲੈਂਸ ਰਹਿੰਦਾ, ਪੰਦਰਾਂ ਹਜ਼ਾਰ ਐਡਵਾਂਸ ਹੋਇਆ ਸੀਗਾ।
ਹਾਂਜੀ ਹਾਂ। ਭਾੜਾ ਪੂਰਾ ਦੇਤਾ ਤੁਹਾਨੂੰ, ਠੀਕ ਹੈ ਜੀ।
ਭਾੜਾ ਪੂਰਾ ਪੂਰਾ ਦੇ ਦਿੱਤਾ ਜੀ, ਇਨਾਮ ਨਹੀਂ ਦਿੱਤਾ ਹੈਗਾ। ਦਸ ਹਜ਼ਾਰ ਦਾ ਤਾਂ ਮੈਂ ਤੇਲ ਵੱਧ ਫੂਕੀ ਫਿਰਦਾ।
ਇਨਾਮ ਨੂੰ ਕੀ ਕਹਿੰਦਾ ਜੀ ਇਹ?
ਨਾਮ ਨੂੰ ਕਹੇ ਜੀ ਪੰਦਰਾਂ ਘੰਟੇ ਦੀ ਗੱਡੀ ਨਹੀਂ ਆ। ਮੈਂ ਉਹਨੂੰ ਕਿਹਾ ਵੀ ਦਸ ਹਜ਼ਾਰ ਰੁਪਈਆ ਮੈਂ ਦਊਂਗਾ, ਮੈਂ ਵੀਹ ਘੰਟੇ ਦਾ ਟਾਈਮ ਦਿੰਦਾ ਅਗਲੇ ਨੂੰ, ਜੇ ਵੀਹ ਘੰਟੇ 'ਚ ਗੱਡੀ ਵੜ ਗਈ ਨਾ, ਦਸ ਹਜ਼ਾਰ ਮੇਰੇ ਤੋਂ ਲੈ ਲਿਓ, ਉਸੇ ਟਾਈਮ ਗੂਗਲ ਪੇ ਕਰ ਦੂੰਗਾ।
ਹਾਂ। ਹਾਂਜੀ। ਇਹ ਆਪਣੇ ਕਿਹੜੀ ਟਰਾਂਸਪੋਰਟ 'ਚ ਉਧਰੋਂ ਭਰੀ ਸੀ ਜੀ?
ਇਹ ਤੁਰਕੀ ਟਰਾਂਸਪੋਰਟ ਆ ਜੀ, ਤੁਰਕੀ ਟਰਾਂਸਪੋਰਟ ਵਾਲਾ ਪਹਿਲਾਂ ਕਹਿੰਦਾ ਦੋ ਨਾ ਦੋ ਨਾ ਦੋ ਨਾ, ਮੁੜ ਕੇ ਉਹ ਵੀ ਉਹਨਾਂ ਦਾ ਹੀ ਬਣ ਗਿਆ, ਕਹਿੰਦਾ ਜੀ ਤੂੰ ਤੂੰ ਪੰਦਰਾਂ ਘੰਟੇ ਦੀ ਲਾਈ ਨਹੀਂ ਗੱਡੀ।
ਟਰਾਂਸਪੋਰਟ ਵਾਲਾ ਕੀ ਕਹਿੰਦਾ ਜੀ?
ਮੈਂ ਕਿਹਾ ਜੇ ਪਹਿਲਾਂ ਪੰਦਰਾਂ ਘੰਟੇ
ਨਹੀਂ, ਪੰਦਰਾਂ ਘੰਟੇ ਤਾਂ ਬਾਈ ਜੀ ਕਿ ਕਾਰ ਵੀ ਨਹੀਂ ਵੜਦੀ।
ਨਹੀਂ ਵੜਦੀ ਨਹੀਂ। ਮੈਂ ਪੂਰਾ ਬੈਡੇਟਾ ਕੱਢ ਲਿਆ ਸੀ ਬਗੈਰ ਖੜੇ ਤੋਂ ਹੀ, ਇੱਕ ਵਾਰ ਰੋਟੀ ਖਾਧੀ ਆ ਅਸੀਂ ਭੱਜ ਨੱਠ ਕੇ, ਬਾਕੀ ਅਸੀਂ ਗੱਡੀ ਨਹੀਂ ਰੋਕੀ ਕਿਤੇ ਵੀ।
ਠੀਕ ਆ ਜੀ।
ਹਾਂ, ਆਹ ਕੁਛ ਇਹਨਾਂ ਨੇ ਕਰਿਆ।
ਤੇ ਇਹਨਾਂ ਦਾ ਫੋਨ ਨੰਬਰ ਬੋਲੇਂਗੇ ਜੀ ਟਰਾਂਸਪੋਰਟ ਵਾਲੇ ਦਾ?
ਹਾਂ ਹਾਂ ਹਾਂ, ਇੱਕ ਮਿੰਟ, ਇਹਦਾ ਇੱਕ ਮਿੰਟ ਇੱਕ ਮਿੰਟ, ਮੈਂ ਕੱਟ ਹਾਂ ਕੱਢਦਾ ਨੰਬਰ।
ਹਾਂ, ਨੰਬਰ ਕੱਢ ਕੇ ਜਾਨੂੰ ਗੱਡੀ ਨੰਬਰ ਬੋਲ ਦਿਓ ਜੀ ਆਪਣਾ।
ਮੇਰਾ ਨੰਬਰ ਹੈਗਾ ਪੀ ਬੀ ਗਿਆਰਾਂ ਡੀ ਜੀ
ਪੀ ਬੀ ਗਿਆਰਾਂ ਡੀ ਜੀ
ਤਰਾਨਵੇਂ ਇਕਹੱਤਰ।
ਤਰਾਨਵੇਂ ਇਕਹੱਤਰ।
ਹਾਂ। ਖਮਾ
ਠੀਕ ਹੈ ਜੀ, ਇਹਨਾਂ ਦਾ ਦਿਓ ਫੋਨ ਨੰਬਰ ਦਿਓ, ਆਪਾਂ ਗੱਲ ਕਰਦੇ ਹਾਂ ਬਾਈ ਜੀ ਇਹਨਾਂ ਦਾ। ਕੱਲ੍ਹ ਨੂੰ ਇਹਨਾਂ ਦਾ ਫਿਰ ਕੌਣ ਮਾਲ ਭਰੂਗਾ, ਐਡੇ ਰਿਸਕ 'ਤੇ ਡਰਾਈਵਰ ਗੱਡੀਆਂ ਲੈ ਕੇ ਆਉਂਦੇ ਨੇ।
ਹਾਂ ਜੀ ਹਾਂ, ਬਿਲਕੁਲ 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 ਬਿਲਕੁਲ।
ਹਾਂਜੀ,
ਇਹਦਾ ਮੈਂ ਇੱਕ ਮਿੰਟ ਕੱਢ ਕੇ ਦਿੰਦਾ ਨੰਬਰ।
ਆਪਣੇ ਪੰਜ ਹਜ਼ਾਰ ਨੂੰ ਆਪਾਂ ਸਮਝ ਲਓ ਬਈ ਗੱਡੀ ਭਜਾ ਭਜਾ ਬੱਸ ਕਰਾਤੀ,
ਮੈਂ ਕਹਿੰਦਾ ਜੀ ਮੈਂ ਸੌ ਲੀਟਰ, ਮੈਨੂੰ ਮਹਾਰਾਜ ਦੀ ਸਹੁੰ ਲੱਗੇ, ਮੈਂ ਝੂਠ ਬੋਲਾਂ, ਮੇਰਾ ਦਸ ਹਜ਼ਾਰ ਦਾ ਤੇਲ ਵੱਧ ਲੱਗ ਗਿਆ,
ਫਿਰ ਆਪਣੇ ਤਾਂ ਪੱਲੇ ਕੀ ਭਾੜਾ ਰਹਿ ਗਿਆ।
ਕੁਝ ਵੀ ਨਹੀਂ ਰਿਹਾ।
ਇਹ ਤਾਂ ਪੰਜ ਹਜ਼ਾਰ ਨਾਮ ਲੈਣ ਦੇ ਚੱਕਰ 'ਚ।
ਆਹ ਨੰਬਰ ਲਿਖਿਓ, ਨੰਬਰ ਲਿਖਿਓ, ਤਰਾਨਵੇਂ ਇੱਕ ਸੌ ਨੜਿਨਵੇਂ
ਲਿਖਾਓ ਲਿਖਾਓ। ਤਰਾਨਵੇਂ ਇੱਕ ਨੜਿਨਵੇਂ
ਬਾਨਵੇਂ ਚਾਰ ਤੇਈ।
ਬਾਨਵੇਂ ਚਾਰ ਤੇਈ। ਹੋਲਡ ਰੱਖਿਓ ਜੀ, ਮੈਂ ਲਾ ਰਿਹਾ ਫੋਨ।
ਹਾਂ ਹਾਂ ਇਹ ਲਓ,
ਤਰਾਨਵੇਂ ਇੱਕ ਨੜਿਨਵੇਂ ਬਾਨ ਬਾਨਵੇਂ ਚਾਰ ਤੇਈ।
ਬਾਨਵੇਂ ਚਾਰ ਤੇਈ। ਹੂੰ
ਹੋਲਡ ਰੱਖਿਓ ਜੀ, ਬੈਲ ਜਾ ਰਹੀ ਆ, ਜੇ ਚੱਕ ਲਵੇ।
ਹਾਂ ਇਹ ਚੱਕੂਗਾ।
ਇੱਧਰ ahemdabad ਕਿਹੜੀ ਪਾਰਟੀ ਦਾ ਮਾਲ ਸੀ ਜੀ?
ਇਹ ਬਵੰਜਾ ਨੰਬਰ ਦੁਕਾਨ ਆ।
ਬਵੰਜਾ ਨੰਬਰ ਦੁਕਾਨ 'ਤੇ,
ਹਾਂ ਹਾਂ, ਇਹ ਹੈਗੀ ਜਮਾਲਪੁਰ ਸਬਜ਼ੀ ਮੰਡੀ।
ਜਮਾਲਪੁਰ ਸਬਜ਼ੀ ਮੰਡੀ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਹਨਾਂ ਨਾਲ ਟਾਈਮ ਬਿਲਟੀ ਤੇ ਪਵਾ ਕੇ ਆਇਆ ਕਰੋ?
ਹਾਂ ਹਾਂ। ਟਾਈਮ ਬਿਲਟੀ ਤੇ ਯਾਰ, ਬਿਲਟੀ ਦੇ ਘੱਟੋ ਘੱਟ ਚੌਵੀ ਘੰਟੇ ਹੋਣਾ ਚਾਹੀਦਾ।
ਹੈਲੋ, ਹੋਲਡ ਰੱਖੋ। ਹੈਲੋ भाई जी, वो एक आपसे गाड़ी टमाटर लेके ahemdabad गई हुई है, उसका इनाम नहीं दे रहे जी पार्टी वाले। हाँ जी
ਮੈਂ ਕਰਤਾ ਫੋਨ ਅੱਜ ਲੱਗ ਜੂਗਾ।
हाँ जी हाँ जी,
ਹਾਂਜੀ ਹਾਂਜੀ, ਅੱਜ ਪੱਕਾ ਲੱਗ ਜੂਗਾ।
बोलो भाई जी, aujla transport से हरप्रीत सिंह बात कर।
ਕੱਟ ਦੇ ਫੋਨ, ਕੱਟ ਦੇ ਗਿਆਰਾਂ ਬਾਰਾਂ ਵਜੇ।
हाँ
ਹਾਂ ਹਾਂ, ਚੇਤੇ ਹੈ ਜੀ ਮੇਰੇ, ਟੈਨਸ਼ਨ ਨਾ ਕਰੋ ਤੁਸੀਂ।
हाँ जी,
ਹਾਂਜੀ ਹਾਂਜੀ, ਆਊਂਗਾ, ਜ਼ਰੂਰ ਆਊਂਗਾ।
बाड़ा उड़ा दे।
ਦਵਾਈ ਮੈਂ ਕਰ ਦਿੰਦਾ ਸ਼ਾਮ ਤੱਕ। ਠੀਕ।
भाई जी, ट्रांसपोर्ट टीवी से हरप्रीत सिंह बात कर रहा हूँ मैं। वो गाड़ी वाले ने दस हजार का बाईस घंटे में गाड़ी पहुंचा दी आपकी, उसमें और क्या करेगा वो? नहीं, आप अब आवाज, भाई जी आवाज नीची करके बात करो, कोई आपसे भीख नहीं मांग रहा गाड़ी वाला। नहीं ठीक है, ड्राइवर ने आपको सौ फोन कर दिया, ड्राइवर आपका हक मांग रहा है। ਹੈਲੋ, ਫੋਨ ਕੱਟ ਗਿਆ ਵੀਰੇ।
ਹਾਂਜੀ, ਕੱਲ ਲਾ ਦੇ ਇਹਨੂੰ, ਠੋਕ ਦੇ ਮਸਾਲਾ ਨਾਲ ਦੀ ਨਾਲ, ਤਸੱਲੀ ਕਰਾ ਦੇ ਇਹਨਾਂ ਦੀ।
ਨਾ ਨਾ, ਲਾਤਾ ਫੋਨ, ਕਹਿੰਦਾ ਦਬਾ ਰਿਹਾ ਦਬਾ ਰਿਹਾ ਦਬਾ ਰਿਹਾ ਕਰਕੇ ਫੋਨ ਕੱਟ ਗਿਆ।
ਇੱਕ ਮਿੰਟ, ਤੁਸੀਂ ਇਹਨੂੰ ਇੱਕ ਵਾਰ ਪੁੱਛ ਲਓਗਾ ਦੁਬਾਰਾ ਠੀਕ ਕਰ ਤੈਨੂੰ ਕਿ ਨੰਗਾ ਕਰ ਦੇਣਾ ਮੈਂ।
ਉਹ ਸਾਡੇ ਕੋਲ ਦੂਆ ਦੂਆ ਫੋਨ ਹੋਣਾ, ਤੁਸੀਂ ਦੂਏ ਫੋਨ ਤੋਂ ਲਾ ਕੇ ਦੇਖੋ, ਕਹਿ ਵੀ ਹਾਂ ਦਬਾ ਰਿਹਾ, ਕਿਵੇਂ ਕਰਦਾ।
ਆ ਮੈਨੂੰ ਫੋਨ ਆ ਗਿਆ ਉਹਦਾ, ਸੁਣਿਓ।
ਚੱਕੋ।
ਹੈਲੋ, ਗਾੜੀ ਨੰਬਰ ਹੈ ਪੀ ਬੀ ਗਿਆਰਾਂ ਡੀ ਜੀ ਤਰਾਨਵੇਂ ਇਕਹੱਤਰ। ਉਹ ਮੈਂ ਸਰਦਾਰ ਜੀ ਬੋਲ ਰਹਾ ਹੂੰ।
ਪੀ ਬੀ ਗਿਆਰਾਂ ਡੀ ਜੀ ਨੌਂ ਤਿੰਨ ਸੱਤ ਇੱਕ। ਹੈਲੋ।
ਹਾਂਜੀ ਬਾਈ ਜੀ।
ਇੱਕ ਇੱਕ ਮਿੰਟ ਹਰਪ੍ਰੀਤ ਭਾਈ, ਹੋਲਡ ਰੱਖੀ।
ਹੋਲਡ ਆ, ਹੋਲਡ ਆ ਜੀ। ਗੱਲ ਕਰ ਰਿਹਾ, ਕੱਟ ਗਿਆ ਬਾਈ।
ਹਾਂ, ਗੱਲ ਕਰ ਰਿਹਾ, ਗੱਲ ਕਰ ਰਿਹਾ, ਗਾਂ ਗੱਲ ਕਰ ਰਿਹਾ।
ਦੂਏ ਪਾਸੇ ਲਾਇਆ ਹੁਣ ਇੰਨੀ ਇੰਨੀ ਛੇਤੀ ਕਿ ਫੋਨ ਹੁਣ ਮ- ਮਿਰਚਾਂ ਵੀ ਲੱਗ ਗਈਆਂ।
ਹਾਂ, ਇਹਨੇ ਹਾਲ ਤਾਂ ਹਾਲ ਤਾਂ ਸ- ਆਪਣਾ ਟੇਲਰ ਦਿਖਾਇਆ ਸੀ।
ਹਾਂ।
हाँ जी। हाँ, हम तो भाई तुम्हारे को जानते हैं, हम तुम्हारे थ्रू आगे लगाई थी। और आ- ਆਪਣਾ ਜਸਪ੍ਰੀਤ, ਦੋ ਪੰਜ ਦਸ ਮਿੰਟ ਖੜ ਜਾ, ਹਾਲੇ ਗੇਅਰ ਫਸਿਆ ਹੋਇਆ। ਮੈਂ ਇੱਕ ਮਿੰਟ ਫੋਨ ਕਰਕੇ ਇਹਨੂੰ ਪੁੱਛ ਲੈਣਾ, ਲਾਸਟ ਐਂਡ ਫਾਈਨਲ, ਠੀਕ ਹੈ ਜੀ?
ਠੀਕ ਆ।
ਬਸ ਠੀਕ ਆ, ਨਹੀਂ ਆਪਣੀ ਆ ਸਾਰੀ ਰਿਕਾਰਡਿੰਗ ਚੱਲ ਰਹੀ ਆ, ਇਹ ਉਂ ਵੀ ਆਪਾਂ ਪਾਵਾਂਗੇ ਹੀ ਪਾਵਾਂਗੇ ਵੀ ਭਾਈ ਇਹ ਹਾਲ ਕੀ ਹੋ ਰਹੇ ਨੇ।
ਹਾਂ
ਨਾਮ ਦਾ ਝਾਂਸਾ ਦੇ ਕੇ ਗੱਡੀ ਵਾਲੇ ਨੂੰ, ਗੱਡੀ ਵਾਲਾ ਟਾਈਮ ਤੇ ਮਾਲ ਵੀ ਪਹੁੰਚਾਉਂਦਾ, ਕਦੇ ਕਹਿੰਦੇ ਨੇ ਸਾਡਾ ਮਾਲ ਇੱਕ ਘੰਟੇ, ਜੇ ਤਾਂ ਇਹਨਾਂ ਦਾ ਅੱਧਾ ਘੰਟਾ ਮਾਲ ਲੇਟ ਹੋ ਜਾਵੇ, ਠੀਕ ਆ, ਫਿਰ ਤਾਂ ਗੱਡੀ ਨੂੰ ਭਾੜਾ ਹੀ ਕਹਿੰਦੇ ਨੇ, ਹੈ ਨਹੀਂ ਸਾਡਾ ਮਾਲ ਖਰਾਬ ਹੋ ਗਿਆ।
ਹਾਂ ਜੀ, ਹਾਂ ਜੀ। ਆ- ਆਹੀ ਕੁਝ ਹੋਇਆ ਜੀ, ਇੱਕ ਗੱਡੀ ਵਾਲੇ ਨਾਲ ਮੈਂ ਗੱਲ ਕਰਾਉਣਾ, ਉਹਦਾ ਵੀ ਉਹਦਾ ਵੀ ਪਾਇਓ।
ਅੱਛਾ ਜੀ।
ਹਾਂ, ਉਹ ਮੈਂ ਸੱਦਦਾ ਉਹਨੂੰ। ਉਹ ਉਹਦਾ ਕੀ ਹੋਇਆ, ਕਰੇਟ ਟੁੱਟ ਗਏ ਉਹ ਸਾਲੇ। ਮੈਂ ਆਪਣਾ ਉਹਨੂੰ ਤੇ ਮੁੰਡਾ ਜਿਹਾ ਸੀਗਾ, ਤਜਰਬਾ ਐ ਦੀ ਕੱਚੇ ਮਾਲ ਢੋਦਾ, ਇਹਦੇ ਅੰਦਰ ਰੱਸਾ ਪੈਂਦਾ ਕਰੇਟਾਂ ਦੇ ਉੱਪਰ, ਉਹ ਰੱਸਾ ਪਾਇਆ ਨਹੀਂ, ਜੰਪ ਟਪਾਉਂਦਾ ਆ ਗਿਆ, ਅੱਠ ਦਸ ਕਰੇਟ ਟੁੱਟ ਗਏ, ਉਹਦਾ ਭਾੜਾ ਜਵਾਬ ਦੇ ਗਿਆ, ਉਹ ਕੋਈ ਪੈਸਾ ਨਹੀਂ ਦੇ ਰਿਹਾ, ਉਹ ਰੋਂਦਾ ਫਿਰ ਰਿਹਾ ਉਰੇ।
ਅੱਛਾ ਜੀ। ਨਹੀਂ ਨਹੀਂ, ਇਹਦੇ ਵਿੱਚ ਇੱਕ ਮਿੰਟ, ਇਹਦੇ ਵਿੱਚ ਡਰਾਈਵਰ ਦੀ ਕੀ ਗਲਤੀ ਹੈ ਜੀ? ਜਿਹੜਾ ਮਾਲ ਨੂੰ ਲੋਡ ਲੇਬਰ ਕਰਦੀ ਆ, ਉਹ ਚਾਹੇ ਆਪਣਾ ਰੱਸਾ ਪਾਉਂਦੀ ਨਾ ਪਾਉਂਦੀ, ਉਹ ਉਹ ਤਾਂ ਉਹਦਾ ਕਸੂਰ ਆ।
ਹਾਂ ਜੀ, ਹਾਂ ਹਾਂ ਹਾਂ, ਉਹਨਾਂ ਦੇ ਕਸੂਰ ਆ ਸਾਲਾ। ਉਹਨੂੰ ਦੱਸੋ ਭਾਈ ਰੱਸਾ ਪਾ ਇਹਨੂੰ, ਹੁਣ ਡਰਾਈਵਰ ਨੂੰ ਕੀ ਪਤਾ ਇਹਨੇ ਕੱਚਾ ਮਾਲ ਕਦੇ ਭਰਿਆ ਹੀ ਨਹੀਂ।
ਔਰ ਗੱਡੀ ਪੈਕ ਤਾਂ ਲੇਬਰ ਨੇ ਕਰਕੇ ਦੇਣੀ ਆ, ਜਿਹੜਾ ਡਾਲਾ ਲੈ ਰਿਹਾ ਇਹਨੇ ਡਾਲਾ ਕਿੰਨਾ ਲਿਆ ਤੁਹਾਤੋਂ ਉੱਥੇ?
ਡਾਲਾ ਲਿਆ ਸਾਤੋਂ ਆਪਣਾ ਦੋ ਹਜ਼ਾਰ ਕਮਿਸ਼ਨ, ਹਜ਼ਾਰ ਡਾਲਾ ਧੱਕੇ ਨਾਲ ਦਿੱਤਾ, ਪੰਦਰਾਂ ਸੌ ਕੱਟ ਰਹੇ ਸੀਗੇ, ਬਾਰਾਂ ਸੌ ਇੱਧਰ ਲਿਆ।
ਬਾਰਾਂ ਸੌ ਇੱਧਰ ਲੱਗ ਗਿਆ, ਹਜ਼ਾਰ ਉੱਧਰ ਲੱਗ ਗਿਆ, ਬਾਈ ਸੌ, ਦੋ ਹਜ਼ਾਰ ਕਮਿਸ਼ਨ, ਚੁਤਾਲੀ ਸੌ ਰੁਪਈਆ ਤਾਂ ਇਹ ਲੰਘ ਗਿਆ ਵਿੱਚੋਂ।
ਚੁਤਾਲੀ ਸੌ ਰੁਪਈਆ ਇਹਨਾਂ ਨੇ ਲੈ ਲਿਆ ਉੱਥੀ
ਠੀਕ ਆ, ਅਜੇ ਮਿੰਨਤਾਂ ਅਸੀਂ ਫੇਰ ਕਰਦੇ ਆ ਭਾੜਾ ਲੈਣ ਨੂੰ।
ਭਾੜਾ ਲੈਣ ਨੂੰ।
ਬਾਈ ਜੀ, ਜਿਹੜੀ ਸਾਡੀ ਆਹ ਆਡੀਓ ਆ, ਬਾਈ ਤੇ ਮੇਰੀ ਗੱਲਬਾਤ ਹੋ ਰਹੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਗਰੁੱਪਾਂ 'ਚ।
ਹਾਂ ਹਾਂ।
ਗਾਹਾਂ ਨੂੰ ਪੱਕਾ ਬਿਲਟੀ ਤੇ ਟਾਈਮ ਪਵਾ ਕੇ ਪੂਰੀ ਤਸੱਲੀ ਕਰਕੇ ਗੱਡੀ ਤੋਰਿਆ ਕਰੋ। ਇਹ ਲਾਰੇ ਲਾ ਕੇ ਗੱਡੀਆਂ ਤੋਰ ਦਿੰਦੇ ਨੇ, ਬਾਅਦ ਚ ਇੱਕਣ ਜਲੂਸ ਕੱਢਦੇ ਨੇ, ਆਪਦੇ ਪੈਸੇ ਵੀ ਸਾਨੂੰ ਭੀਖ 'ਚ ਮੰਗਣੇ ਪੈਂਦੇ ਨੇ ਇਹਨਾਂ ਤੋਂ।
ਆ ਆ ਜਿਹੜਾ ਮੁੱਲੇ ਜਿਹੜਾ ਮੁੱਲੇ ਦਾ ਮੈਂ ਉਹ ਅ, ਭਰਿਆ ਸੀ ਮਾਲ, ਉਹਦਾ ਨੰਬਰ ਵੀ ਹੈਗਾ, ਉਹਦੀ ਉਹ ਵੀ ਪਾਈਏ।
ਹੋਰ ਬਾਈ ਜੀ ਕੋਈ ਕਹਿਣਾ ਚਾਹੁੰਦੇ ਹੋ? ਹਾਂਜੀ। ਨਹੀਂ ਨਹੀਂ, ਉਹਦਾ ਤਾਂ ਆਪਾਂ ਨੂੰ ਕੋਈ ਲੋੜ ਨਹੀਂ। ਆਪਾਂ ਆਪਣਾ ਟਰਾਂਸਪੋਰਟਰ ਜਿਹੜਾ ਕਮਿਸ਼ਨ ਲੈ ਰਿਹਾ ਜੀ, ਸਾਰਿਆਂ ਤੋਂ ਵੱਧ ਹੱਕ ਟਰਾਂਸਪੋਰਟਰ ਦਾ ਬਣਦਾ ਜਿਹੜਾ ਕਮਿਸ਼ਨ ਲੈ ਕੇ ਗੱਡੀ ਤੋਰਦਾ।
ਹਾਂ ਜੀ ਹਾਂ। ਹਾਂ ਜੀ। ਹਾਂ ਜੀ ਹਾਂ।
ਠੀਕ ਆ, ਵਪਾਰੀ ਆ ਬਾਅਦ ਚ ਇਹ ਕਹਿੰਦੇ ਨੇ ਵਪਾਰੀ ਨਾਲ ਗੱਲ ਕਰ ਲਓ, ਵਪਾਰੀ ਕੀ ਜਾਣਦਾ ਯਾਰ।
ਹਾਂ। ਹਾਂ ਜੀ ਹਾਂ। ਹਾਂ।
ਠੀਕ ਆ, ਫਰਜ਼ ਟਰਾਂਸਪੋਰਟਰ ਦਾ ਬਣਦਾ, ਟਰਾਂਸਪੋਰਟਰ ਨੇ ਹੀ ਗੱਲ ਕਰਨੀ ਆ ਪਾਰਟੀ ਨਾਲ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ।
ਅਠੱਤੀ ਹਜ਼ਾਰ ਭਾੜਾ ਦੇ ਲੋ, ਕੀ ਹੁੰਦਾ, ਸੌ ਰੁਪਏ ਲੀਟਰ ਦਾ ਤੇਲ ਹੋਇਆ ਫਿਰਦਾ ਸਾਲਾ।
ਦੇਖੋ ਬਾਈ ਜੀ, ਉਹ ਤਾਂ ਆਪਾਂ ਨੂੰ ਪੁੱਗਿਆ ਹਨਾ, ਆਪਾਂ ਤਾਂ ਗੱਡੀ ਲਈ, ਉਹ ਤੇ ਆਪਣਾ ਵਿਸ਼ਾ ਨਹੀਂ ਹੈਗਾ।
ਹਾਂ। ਨਹੀਂ, ਉਹ ਮਤਲਬ ਗੱਲ ਕਰਦੇ ਆ।
ਜੇ ਤੁਸੀਂ ਨਾ ਲਾਉਂਦੇ, ਤੁਸੀਂ ਨਾ ਲਾਉਂਦੇ ਕਿਸੇ ਹੋਰ ਨੇ ਚੱਕ ਲੈਣਾ ਸੀ, ਮਾਲ ਤਾਂ ਰਹਿਣਾ ਨਹੀਂ ਸੀ।
ਹਾਂ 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 ਹਾਂ, ਚਲੋ ਇਹ ਤਾਂ ਛੱਡੋ, ਇਹਨੂੰ ਇਹਨੂੰ ਛੱਡੋ ਤੁਸੀਂ ਕਹਿੰਦੀ।
ਠੀਕ ਆ, ਪਰ ਆਹ ਜਿਹੜੀ ਗੱਲ ਮੁੱਦੇ ਵਾਲੀ ਆ ਬਈ, ਜਦ ਗੱਡੀ ਟਾਈਮ ਤੇ ਪਹੁੰਚ ਜਾਂਦੀ ਆ ਫਿਰ ਨਾਮ ਮੁੱਕਰ ਜਾਂਦੇ ਨੇ, ਜੇ ਗੱਡੀ ਦਾ ਕੋਈ ਮਾਲ ਮਾੜਾ ਮੋਟਾ ਡੈਮੇਜ ਹੋ ਜਾਵੇ ਫਿਰ ਭਾੜਾ ਮੁੱਕਰ ਜਾਂਦੇ ਨੇ।
ਹਾਂ। ਹਾਂ ਹਾਂ
ਇਹ ਸਬਜ਼ੀ ਵਾਲਿਆਂ ਨੇ, ਫਰੂਟ ਵਾਲਿਆਂ ਨੇ ਇਸ ਟਾਈਮ ਪੂਰਾ, ਕਈ ਵਿੱਚ ਵਪਾਰੀ ਇੰਨੇ ਵਧੀਆ ਨੇ, ਕਈ ਵਿੱਚ ਵਪਾਰੀ ਵਧੀਆ ਨੇ, ਜੇ ਘੰਟਾ ਗੱਡੀ ਲੇਟ ਹੋਈ ਹੋਵੇ ਤਾਂ ਵੀ ਕੁਝ ਨਹੀਂ ਕਹਿੰਦੇ, ਪਰ ਕਈ ਜਾਣ ਬੁੱਝ ਕੇ ਲੇਟ ਕਰਦੇ ਨੇ।
ਹਾਂ। ਪੂਰਾ ਗੰਦ ਪਾਇਆ ਇਹਨਾਂ ਨੇ। ਹਾਂ ਹਾਂ ਹਾਂ
ਮੰਡੀ ਦੇ ਗੇਟ ਤੇ ਹੀ ਗੱਡੀਆਂ, ਮੈਨੂੰ ਫੋਨ ਆਉਂਦੇ ਨੇ, ਅੱਧਾ ਅੱਧਾ ਘੰਟਾ ਮੰਡੀ ਦੇ ਗੇਟ ਤੇ ਨਹੀਂ ਪਹੁੰਚਦੇ ਵੀ ਗੱਡੀ ਲੇਟ ਹੋ ਜਵੇ, ਲੇਟ ਹੋ ਜਵੇ।
ਹਾਂ ਹਾਂ ਜੀ ਹਾਂ ਹਾਂ ਹਾਂ। ਆਹ ਗੱਡੀ ਜਿਹੜੀ ਮੈਂ ਦੱਸਦਾ ਭਾੜਾ ਨਹੀਂ ਦੇ ਰਹੇ ਵਪਾਰੀ, ਬ- ਚੌਵੀ ਘੰਟੇ ਚ ਨਾ ਬਾਈ ਘੰਟੇ ਚ ਆਈ ਆ ਇਹ। ਇਹ ਤੁਰੀ ਆ ਛੇ ਵਜੇ, ਮੈਂ ਤੁਰਿਆ ਸਾਢੇ ਦਸ ਵਜੇ, ਸਾਢੇ ਚਾਰ ਘੰਟੇ ਮੇਰੇ ਤੋਂ ਪਹਿਲਾਂ ਤੁਰੀ ਆ ਇਹ।
ਅੱਛਾ ਜੀ,
ਹਾਂ, ਇਹ ਮੇਰੇ ਥੋੜਾ ਜਿਹਾ ਮੂਹਰੇ ਪਹੁੰਚੀ ਆ ਵੀਹ ਕੁ ਮਿੰਟ।
ਚਲੋ ਠੀਕ ਆ, ਚਲੋ ਇਹਦਾ ਨਾਮ ਦਾ ਨਹੀਂ ਦੇਣਾ ਤੇ ਇਹਦਾ ਭਾੜਾ ਦਾ ਹੱਕ ਬਣਦਾ ਕਿ ਨਹੀਂ?
ਆ ਮੈਂ ਇਹਦਾ ਵੀ ਮੈਂ ਸੱਦਦਾ, ਇਹਦੀ ਵੀ ਪਾਓ ਵੀਡੀਓ।
ਬਸ ਕੋਈ ਨਾ ਕੋਈ ਨਾ ਬਾਈ ਜੀ, ਇਹ ਤੋਂ ਤਾਂ ਚਾਹੇ ਵੀਡੀਓ ਤੁਸੀਂ ਕੋਲ ਸ਼ੂਟ ਕਰਕੇ ਨਾ ਇਹਦੀ,
ਹੈਲੋ।
ਹਾਂ
ਉਹ ਮੈਨੂੰ ਭੇਜ ਦਿਓ, ਆਪਾਂ ਫੇਸਬੁੱਕ ਤੇ ਪਾ ਦਾਂਗੇ। ਆਹ ਤੁਹਾਡੀ YouTube ਤੇ ਇੱਕਣੇ ਆਡੀਓ ਮੈਂ ਭੇਜਣੀ ਆ ਇਹ।
ਹਾਂ, ਬਸ ਠੀਕ ਹੈ, ਭੇਜੋ। ਉਹ ਗੱਡੀ ਮੈਂ ਮੰਗਵਾਉਣਾ ਔਰ ਉਹ ਮੈਂ ਵੀਡੀਓ ਬਣਾ ਕੇ ਭੇਜਦਾ ਤੁਹਾਨੂੰ।
ਠੀਕ ਆ ਬਾਈ ਜੀ, ਧੰਨਵਾਦ ਜੀ।
ਓਕੇ ਜੀ।